ਗਲੀ 'ਚ ਖੜ੍ਹ ਕੇ ਘਰ ਦੇ ਮੈਂਬਰ ਗੱਲਾਂ ਮਾਰ ਰਹੇ ਸੀ ਕਿ ਅਚਾਨਕ ਅਜਿਹੀਆਂ ਅਜੀਬੋ-ਗਰੀਬ ਆਵਾਜ਼ਾਂ ਆਉਣ ਲੱਗੀਆਂ ਕਿ ਆਵਾਜ਼ਾਂ ਸੁਣਦੇ ਸਾਰ ਸਾਰੇ ਬੰਦੇ ਭੱਜ ਕੇ ਆਪਣੇ ਘਰ ਦੇ ਅੰਦਰ ਵੜ ਗਏ। ਤਾਂ ਦੇਖਦੇ ਦੇਖਦੇ ਗਲੀ ਦੇ ਵਿੱਚ ਅਜਿਹਾ ਸੀਨ ਬਣ ਗਿਆ ਕਿ ਕੈਮਰੇ ਦੀਆਂ ਤਸਵੀਰਾਂ ਦੇਖ ਲੋਕਾਂ ਦੇ ਪਸੀਨੇ ਛੁੱਟ ਗਏ। ਮਾਮਲਾ amritsar ਦੇ ਪਿੰਡ ਮਾਹਲ ਦਾ, ਜਿੱਥੇ ਰੰਜਿਸ਼ ਦੇ ਚੱਲਦੇ ਇੱਕ ਘਰ ਦੇ ਉੱਤੇ ਇੱਟਾਂ, ਰੋੜਿਆਂ ਤੇ ਤੇਜ਼ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਹੈ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮਹਾਵੀਰ ਰੋਜ਼ਾਨਾ ਦੀ ਤਰ੍ਹਾਂ ਆਪਣੇ ਕੰਮ ਤੋਂ ਘਰੇ ਆ ਰਿਹਾ ਸੀ ਤਾਂ ਅਚਾਨਕ ਉਸ ਦੀ ਬਾਈਕ ਦੇ ਪਿੱਛੇ ਐਕਟਿਵਾ ਮਾਰ ਦਿੱਤੀ, ਜਿਸ ਤੋਂ ਬਾਅਦ ਉਹਨਾਂ ਦੀ ਤਕਰਾਰ ਹੋ ਜਾਂਦੀ ਹੈ ਤਾਂ ਉਕਤ ਨੌਜਵਾਨ ਉਸ ਦਾ ਪਿੱਛਾ ਕਰਕੇ ਘਰ ਤੱਕ ਪਹੁੰਚ ਜਾਂਦੇ ਨੇ ਤੇ ਘਰ ਦੇ ਉੱਤੇ ਹਮਲਾ ਕਰ ਦਿੰਦੇ ਨੇ।
ਅੰਮ੍ਰਿਤਪਾਲ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ?
ਮੈਂ ਰਾਮਤੀਰਥ ਰੋਡ, ਪਿੰਡ ਮਾਹਲ ਦਾ।
ਤੇ ਝਗੜੇ ਦਾ ਕਾਰਨ ਕੀ ਹੈ?
ਝਗੜੇ ਦਾ ਕਾਰਨ ਜੀ, ਇਹ ਆਂਦੇ ਸੀ ਘਰ ਕਿ ਇਹਨਾਂ ਨੇ ਪਿੱਛੋਂ ਲਿਆ ਕੇ ਐਕਟਿਵਾ ਮਾਰੀ। ਇਹਨਾਂ ਦੇ ਪੁਰਾਣਾ ਕਦੇ ਪਹਿਲੇ ਵੀ ਹੋਇਆ ਸੀ ਕਿਤੇ, ਉਸੇ ਰੰਜਿਸ਼ ਦੇ ਵਿੱਚ ਹੀ ਇਹਨਾਂ ਨੇ ਐਕਟਿਵਾ ਮਾਰ ਕੇ ਤੇ ਮੁੰਡੇ ਘਰ ਆ ਗਏ ਆਪਣੇ, ਤੇ ਇਹਨਾਂ ਨੇ ਮਗਰੋਂ ਹੀ ਆ ਕੇ 20-25 ਮੁੰਡੇ ਆਏ, ਇਹਨਾਂ ਨੇ ਕਿਰਪਾਨਾਂ, ਦਾਤਰ ਵਗੈਰਾ ਬੂਹੇ 'ਤੇ ਚਲਾਉਣ ਲੱਗ ਗਏ। ਮੁੰਡੇ ਦੇ ਅੰਦਰ ਵਾੜ ਲਏ ਸੀ ਉਦੋਂ ਆਪਾਂ, ਤੇ ਇੱਟਾਂ ਉੱਟਾਂ ਚਲਾ ਕੇ ਤੇ ਵਾਹਵਾ ਚਿਰ ਲਲਕਾਰੇ ਮਾਰਦੇ ਰਹੇ। ਉੱਤੋਂ ਉਹਨਾਂ ਨੇ ਫਾਇਰ ਵੀ ਕੱਢੇ, ਕਹਿੰਦੇ ਬਾਹਰ ਨਿਕਲੋ, ਤੈਨੂੰ ਜਾਨੋਂ ਮਾਰਨਾ ਮਾਰਨਾ।
ਤੇ ਗਾਲਾਂ ਵੀ ਕੱਢਦੇ, ਧਮਕੀਆਂ ਦੇ ਰਹੇ?
ਗਾਲਾਂ ਬੜੀਆਂ ਕੱਢੀਆਂ ਜੀ,
ਧਮਕੀਆਂ ਵੀ ਦਿੱਤੀਆਂ?
ਧਮਕੀਆਂ ਲਾਉਂਦੇ, ਗਾਲਾਂ ਕੱਢਣ ਦੇ ਸੀ, ਤੇ ਸੀਸੀ ਕੈਮ ਦੀ ਵੀਡੀਓ ਸਾਡੇ ਕੋਲ ਹੈਗੀ ਆ।
ਹਮਲਾ ਇੱਕ ਵਾਰੀ ਹੋਇਆ, ਦੋ ਵਾਰੀ ਹੋਇਆ ਵਾ?
ਦੋ ਵਾਰੀ ਹੋਇਆ ਜੀ, ਦੂਜੀ ਵਾਰੀ ਫੇਰ ਆਏ ਸੀ ਰਾਤ।
ਅੱਛਾ ਜੀ, ਤੇ ਫਿਰ ਇੱਟੇ ਰੋੜੇ ਚਲਾਏ?
ਇੱਟਾਂ, ਰੋੜੇ, ਕਿਰਪਾਨਾਂ ਪੁਰਪਾਨਾਂ ਫੇਰ ਲੈ ਕੇ ਆਏ, ਫੇਰ ਚਲਾਈਆਂ ਉਹਨਾਂ ਨੇ। ਇਹ ਆਂਢੀ ਗੁਆਂਢੀ ਵੀ ਹਲੇ ਨਾਲ ਹੀ, ਉਹਨਾਂ ਨੂੰ ਪਤਾ ਸਾਰਾ।
ਹੂੰ ਹੂੰ ਤੇ ਪੁਲਿਸ ਆਈ ਮੌਕੇ ਤੇ ਫਿਰ ਰਾਤੀ?
ਪੁਲਿਸ ਕੋਈ ਮੌਕੇ 'ਤੇ ਪਹੁੰਚੀ ਨਹੀਂ ਜੀ।
ਤੇ ਹੁਣ ਆਈ ਸਵੇਰੇ?
ਹੁਣ ਆਈ ਪੁਲਿਸ, ਉਹ ਵੀ ਕੰਮੋ ਥਾਣੇ ਰਿਪੋਰਟ ਲਿਖਾ ਗਿਆ, ਹੁਣ ਆਈ ਪੁਲਿਸ, ਹੁਣ ਉਹਨਾਂ ਵੱਲ ਗਈ ਹੈ ਜੀ।
ਹੂੰ। ਹੂੰ।
ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਮੰਗ ਆਪਾਂ ਇਨਸਾਫ ਚਾਹੀਦਾ ਜੀ। ਕੱਲ੍ਹ ਨੂੰ ਇਹ ਮਤਲਬ ਬੱਚਿਆਂ ਨੇ ਇਕੱਲੇ ਵੀ ਆਉਣਾ ਹੁੰਦਾ ਤੇ ਕੱਲ੍ਹ ਨੂੰ ਇਹ ਕਿ ਜਦੋਂ ਮਰਜ਼ੀ ਆ ਕੇ ਉਹਨੂੰ ਰਸਤੇ 'ਤੇ ਪੈ ਜਾਣ, ਕੱਲ੍ਹ ਨੂੰ ਕੋਈ ਵੀ ਵਾਰਦਾਤ ਕੋਈ ਕਰ ਗਿਆ, ਜਿਹੜਾ ਨਾਂ ਲਿਖਾਏ ਆਪਾਂ ਜਿਹੜੇ ਹੈਗੇ ਸੀ ਇਹਨਾਂ ਨੂੰ, ਇਹ ਉਹਨਾਂ ਕੋਲ ਪੁੱਛਿਆ ਜਾਏਗਾ।
ਜ਼ਿੰਮੇਵਾਰ ਕਿੱਥੋਂ ਦੇ ਰਹਿਣ ਵਾਲੇ?
ਮੇਰਾ ਨਾਮ ਮਹਾਂਵੀਰ ਸਿੰਘ, ਮਾਲਾ ਦੇ।
ਤੇ ਕੀ ਗੱਲ ਹੋਈ ਜਿਹੜਾ ਤੁਹਾਡੇ ਨਾਲ ਝਗੜਾ ਹੋਇਆ?
ਰਾਤੀ ਮੈਂ ਮੁੰਡੇ ਨੂੰ ਘਰੇ ਛੱਡ ਕੇ ਉਹਨੂੰ ਤੇ ਮੈਂ ਉੱਧਰੋਂ ਘਰੇ ਆਉਂਦਿਆ ਸੀ ਤੇ ਇਹਨਾਂ ਨੇ ਪੀਤੀ, ਇਹ ਰਾਹ 'ਚ ਲਿਆ ਕੇ ਐਕਟਿਵਾ ਵਿੱਚ ਮਾਰਤੀ ਇਹਨਾਂ ਨੇ ਲਿਆ ਕੇ।
ਕੌਣ ਕੌਣ ਸੀ, ਕੀ ਨਾਮ ਉਹਨਾਂ ਦਾ?
ਕਾਸ਼ੀ ਹੀ, ਦੇਵ ਹੀ ਤੇ ਨਾਗੂ ਹੀ, ਇਹ ਤਿੰਨ ਜਣੇ ਸੀ ਤੇ ਬਾਕੀ ਮੁੰਡੇ ਬਾਹਰ ਦੇ ਹੀ, ਉਹ ਬਾਅਦ ਚੋਂ ਫਿਰ ਮਗਰ ਉਹਨਾਂ ਦੇ ਆ ਗਏ ਤੇ ਉੱਥੇ ਬਹਿਸ ਵਸਾਈ ਹੋਈ ਤੇ ਬਾਅਦ 'ਚ ਅਸੀਂ ਘਰੇ ਆ ਗਏ ਦੋਨੇ ਮੁੰਡੇ ਤੇ ਘਰੇ ਆ ਗਏ ਤੇ ਘਰੇ ਹਲੇ ਵੜੇ ਅੰਦਰ, ਪਾਣੀ ਪੂਣੀ ਪੀਤਾ ਤੇ ਬਾਅਦ 'ਚ ਫਿਰ ਮੁੰਡੇ ਲਿਆ ਕੇ ਬਾਹਰ ਨਾਲ ਹੀ ਮਗਰ ਆ ਗਿਆ।
ਹੂੰ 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 ਹੂੰ
ਫਿਰ ਇਹਨਾਂ ਨੇ ਇੱਟ ਉੱਟ ਬੜੀ ਦਾਤਰ ਦੂਤਰ ਚਲਾਏ ਤੇ ਆਵਾਜ਼ਾਂ ਮਾਰਦੇ ਸੀ, ਕਹਿੰਦੇ ਬਾਹਰ ਆਓ ਵੇਖਣਾ ਤੁਹਾਨੂੰ ਇਹ ਆ ਉਹ ਆ, ਤੇ ਬਾਅਦ 'ਚੋਂ ਫੋਨ ਵੀ ਕਰਨ ਦੇ ਸੀ ਬਾਅਦ ਵਿੱਚ।
ਹੂੰ ਅੱਛਾ, ਧਮਕੀਆਂ ਦਿੰਦੇ ਸੀ?
ਹਾਂਜੀ, ਧਮਕੀਆਂ ਦੇਂਦੇ ਸੀ, ਕਹਿੰਦੇ ਬਾਹਰ ਆਓ, ਕਹਿੰਦਾ ਅੱਡੇ ਤੇ ਆਓ, ਕਹਿੰਦਾ ਵੇਖਣਾ ਤੁਹਾਨੂੰ।
ਹੂੰ। ਤੇ ਜਦੋਂ ਉੱਥੇ ਲੜਾਈ ਉੱਥੇ ਛੁਡਾਤਾ ਸੀ ਮੁਹੱਲੇ ਵਾਲਿਆਂ ਨੇ?
ਉੱਥੇ ਉਹਦੇ ਮੁਹੱਲੇ ਮੁਹੱਲੇ ਵਾਲਿਆਂ ਨੇ ਮਿਲ ਮੁਲ ਕੇ ਛਡਾ ਛਡੂ ਦਿੱਤਾ ਸੀ ਨਾ, ਤੇ ਉਦੋਂ ਫਿਰ ਅਸੀਂ ਘਰੇ ਆ ਗਏ।
ਹੂੰ।
ਅਸੀਂ ਹਲੇ ਆ ਕੇ ਪਾਣੀ ਪੂਣੀ ਪੀਤਾ ਤੇ ਫਿਰ ਮਗਰੋਂ 30-25 ਜਣੇ ਆ ਗਏ।
ਅੱਛਾ ਜੀ।
ਹਾਂਜੀ,
ਤੇ ਕਹਿੰਦੇ ਇੱਕ ਵਾਰੀ ਫੇਰ ਦੁਬਾਰਾ ਆਇਆ 12 ਕੁ ਵਜੇ।
ਇਹਨਾਂ ਵੀ ਇੱਕ 12 ਵਜੇ ਪਹਿਲੇ ਪਏ ਤੇ ਬਾਅਦ 'ਚੋਂ ਫਿਰ 1 ਵਜੇ ਰਾਤੀ ਫਿਰ ਇੱਕ ਵਾਰੀ ਆਏ, ਦੋ ਵਾਰੀ ਆਏ।
ਹੂੰ। ਤੇ ਕੀ ਮੰਗ ਕਰਦੇ ਜੀ?
ਮੰਗ ਆ ਉਹ ਇਨਸਾਫ ਚਾਹੀਦਾ ਭਾਜੀ,
ਹੂੰ। ਤੇ ਜੇ ਤੁਹਾਡੇ ਪਰਿਵਾਰ ਨੂੰ ਕੁਛ ਹੁੰਦਾ ਜ਼ਿੰਮੇਵਾਰ ਕੌਣ ਹੈ?
ਜ਼ਿੰਮੇਵਾਰ ਉਹੀ ਹੋਣਗੇ, ਕਿਉਂਕਿ ਰਾਤੀ 9 ਵਜੇ ਆਉਣਾ ਹੁੰਦਾ ਰਾਤੀ ਕੰਮ ਤੋਂ 9-10 ਵਜੇ ਤੇ ਤਦ ਕਰਕੇ ਲੇਟ ਲੂਟ ਕਈ ਵਾਰ ਲੇਟ ਹੋ ਜਾਈਦਾ।
ਹੂੰ।
ਸੁਖਪਾਲ ਸਿੰਘ ਜੀ ਮੇਰਾ ਨਾਮ।
ਤੇ ਕੀ ਲੱਗਦਾ ਜਿਨ੍ਹਾਂ ਨਾਲ ਝਗੜਾ ਹੋਇਆ ਤੁਹਾਡਾ?
ਮੇਰਾ ਭਤੀਜਾ ਲੱਗਦਾ ਜੀ ਜਿਨ੍ਹਾਂ ਨਾਲ ਝਗੜਾ ਹੋਇਆ।
ਅੱਛਾ, ਤੇ ਕੀ ਕਾਰਨ ਕੀ ਝਗੜੇ ਦਾ?
ਕਾਰਨ ਝਗੜੇ ਦਾ ਕੋਈ ਨਹੀਂ ਜੀ, ਇੱਕ ਤੇ ਪੁਰਾਣੀ ਰੰਜਿਸ਼ ਸੀਗੀ ਜਿਹ 'ਚ ਆਪਸ 'ਚ ਪਹਿਲਾਂ ਵੀ ਲੜੇ ਹੈ ਤੋਂ 6 ਮਹੀਨੇ ਪਹਿਲਾਂ, ਉਹਦਾ ਰਾਜੀਨਾਮਾ ਹੋ ਗਿਆ। ਉਹਦੇ ਬਾਅਦ ਇਹ ਰਾਤੀ ਬੇਟੇ ਮੇਰੇ ਭਤੀਜਾ ਘਰ ਆ ਰਿਹਾ ਸੀ ਆਪਣੇ ਕੰਮ ਤੋਂ ਤੇ ਇਹਨਾਂ ਨੇ ਪਿੱਛੋਂ ਲਿਆ ਕੇ ਐਕਟਿਵਾ ਮਾਰੀ ਤੇ ਉੱਥੇ ਤੂੰ ਤੂੰ ਮੈਂ ਮੈਂ ਹੋਈ ਤੇ ਭਤੀਜਾ ਚਲੋ ਜੀ ਲੜਾਈ ਝਗੜਾ ਫੇਰ ਕਿ ਲੋਕਾਂ ਨੇ ਵਿੱਚ ਪੈ ਕੇ ਛੁਡਾਤਾ। ਭਤੀਜਾ ਮੇਰਾ ਘਰ ਆ ਗਿਆ। ਉਹਦੇ ਬਾਅਦ ਇਹ 10 ਤੋਂ 20 ਮੁੰਡੇ ਲੈ ਕੇ ਸਾਡੇ ਘਰ ਆਣ ਪਏ ਆ, ਜਿਹ 'ਚ ਇਹਨਾਂ ਨੇ ਆ ਕੇ ਸਾਡੇ ਗੇਟ ਤੇ ਕਿਰਪਾਨਾਂ ਮਾਰੀਆਂ, ਦਾਤਰ ਮਾਰੇ ਆ, ਇੱਟਾਂ ਚਲਾਈਆਂ ਵਾ। ਸਾਡੇ ਘਰ ਇੱਟਾਂ ਇੰਨੀਆਂ ਖਿਲਰੀਆਂ ਵਾ, ਸਾਡੇ ਘਰੋਂ ਜਾਨੋਂ ਮਾਰਨ ਦੇ ਨੁਕਸਾਨ ਹੋ ਸਕਦਾ ਸੀ ਜਿੰਨੀ ਇਹਨਾਂ ਨੇ ਇੱਟ ਚਲਾਈ ਆ।
ਕੀ ਨਾਮ ਕੀ ਸਾਰਿਆਂ ਦੇ?
ਨਾਮ ਜੀ, ਇੱਕ ਦਾ ਨਾਮ ਜੇ ਦੇਵ, ਕਾਸ਼ੀ, ਜਿਨ੍ਹਾਂ ਤੋਂ ਮੇਨ ਰੰਜਿਸ਼ ਸੀ, ਜਿਨ੍ਹਾਂ ਨਾਲ ਮੇਨ ਲੜਾਈ, ਤੇ ਇੱਕ ਨੰਦੂ, ਨਾਂਦੂ।
ਨਾਂਗੂ।
ਇਹ 4-5 ਮੁੰਡੇ ਤੇ ਮੇਨ ਆ, ਬਾਕੀ ਅਸੀਂ ਕਿਸੇ ਨੂੰ ਨਹੀਂ ਜਾਣਦੇ, ਬਾਕੀ ਅਣਪਛਾਤੇ ਬੰਦੇ ਸੀਗੇ ਜੀ, ਉਹ ਇਹ ਸਾਰਿਆਂ ਨੂੰ ਇਹ ਜਾਣਦੇ ਆ ਜੀ।
ਝਗੜਾ ਕਿੰਨੀ ਵਾਰੀ ਹੋਇਆ ਤੁਹਾਡਾ?
ਝਗੜਾ ਸਰ ਰਾਤੀ 2 ਵਾਰੀ ਪਏ ਜੀ, ਇੱਕ ਵਾਰੀ ਪਹਿਲਾਂ 10:30 ਵਜੇ ਪਏ ਆ, ਇੱਕ ਵਾਰ ਰਾਤੀ 12 ਵਜੇ ਪਏ ਆ ਜੀ। ਦੋਵਾਂ ਵਾਰੀ ਇੱਟਾਂ ਚਲਾ ਕੇ ਗਏ, ਦਾਤਰ ਮਾਰ ਕੇ ਗਏ, ਲਲਕਾਰੇ ਮਾਰਨ ਦੇ ਸੀ, ਹਵਾਈ ਫਾਇਰ ਵੀ ਕੱਢੇ ਆ, ਜਿਹਦੀ CCTV ਕੈਮਰੇ ਸਾਡੇ ਕੋਲ ਹੈਗੇ ਆ ਤੇ ਜੋ ਅਸੀਂ ਪੁਲਿਸ ਨੂੰ ਵਿਖਾਏ ਵੀ ਆ। ਹੁਣ ਪੁਲਿਸ ਵਾਲੇ ਉਹਨਾਂ ਦੇ ਵੱਲ ਗਏ ਆ। ਰਾਤ 115 ਤੇ 112 ਤੇ ਕੰਪਲੇਂਟ ਲਿਖਾਉਣ ਤੇ ਕੋਈ ਪੁਲਿਸ ਵਾਲਾ ਨਹੀਂ ਆਇਆ। ਰਾਤ ਅਸੀਂ 4 ਵਾਰੀ ਕੰਪਲੇਂਟ ਲਿਖਾਈ ਹੈ, ਕੋਈ ਮੌਕੇ ਤੇ ਮੁਲਾਜ਼ਮ ਨਹੀਂ ਪਹੁੰਚਿਆ। ਜੇ ਰਾਤ ਕੋਈ ਨੁਕਸਾਨ ਹੋ ਜਾਂਦਾ ਤੇ ਮੁਲਾਜ਼ਮ ਫਿਰ ਜ਼ਿੰਮੇਵਾਰ ਤੇ ਮੁਲਾਜ਼ਮ ਹੀ ਸੀਗੇ।
ਕਿੰਨੀ ਵਾਰੀ ਫੋਨ ਕੀਤਾ ਸੀ ਮੁਲਾਜ਼ਮਾਂ ਨੂੰ?
ਅਸੀਂ ਮੁਲਾਜ਼ਮਾਂ ਨੂੰ 4 ਵਾਰੀ ਫੋਨ ਕੀਤਾ ਜੀ।
ਹੂੰ।
ਤੇ punjab ਸਰਕਾਰ ਤੋਂ ਕੀ ਕਹਿਣਾ ਚਾਹੋਗੇ, ਪ੍ਰਸ਼ਾਸਨ ਬਾਰੇ?
ਪ੍ਰਸ਼ਾਸਨ ਤੋਂ ਅਸੀਂ ਇਹੋ ਮੰਗ ਕਰਦੇ ਹਾਂ ਕਿ punjab ਪੁਲਿਸ ਵਾਲਿਆਂ ਨੂੰ ਪਬਲਿਕ ਦੀ ਹੈਲਪ ਵਾਸਤੇ ਰੱਖਿਆ ਏ ਤੇ ਪਬਲਿਕ ਦੀ ਹੈਲਪ ਕਰਨੀ ਚਾਹੀਦੀ ਹੈ। ਜਦ ਕਿ ਇਹੋ ਜਿਹੀ ਵਾਰਦਾਤ ਹੁੰਦੀ ਹੈ ਤੇ ਫੋਨ ਆਉਂਦਾ ਹੈ ਤੇ ਪਹੁੰਚਣਾ ਚਾਹੀਦਾ ਉੱਥੇ, ਜਦ ਕਿ ਉਦੋਂ ਪਹੁੰਚਣ ਕਿ ਜਦੋਂ ਕੋਈ ਨੁਕਸਾਨ ਹੋ ਜਾਵੇ। ਅਸੀਂ ਪ੍ਰਸ਼ਾਸਨ ਤੋਂ ਇਹੋ ਮੰਗ ਚਾਹੁੰਦੇ ਹਾਂ ਕਿ ਸਾਡੇ ਬੱਚੇ ਬਾਹਰ ਅੰਦਰ ਜਾਂਦੇ ਨੇ, ਰਾਤ ਹਨੇਰੇ ਸਵੇਰੇ ਆਉਂਦੇ ਨੇ, ਜੇ ਕੱਲ੍ਹ ਨੂੰ ਕੋਈ ਨੁਕਸਾਨ ਹੋ ਗਿਆ ਤੇ ਆਹ ਮੁੰਡੇ ਜਿਹੜੇ ਐਲੀਗੇਸ਼ਨ ਜਿਨ੍ਹਾਂ 'ਤੇ ਆਪਾਂ ਲਾਏ ਨੇ, ਜੋ ਵੀ ਆ ਉਹ ਮੁੰਡੇ ਵਾਰਦਾਤ ਜੋ ਵੀ ਵਾਰਦਾਤ ਕਰਦੇ ਨੇ ਤੇ ਉਹ ਮੁੰਡੇ ਜ਼ਿੰਮੇਵਾਰ ਹੋਣਗੇ।
ਇਸ ਮੌਕੇ ਤੇ ਏਐਸਆਈ ਭੁਪਿੰਦਰ ਸਿੰਘ ਨੇ ਗੱਲ ਕਰਦੇ ਹੋਏ ਕਿਹਾ ਕਿ ਉਹਨਾਂ ਨੇ ਸੀਸੀਟੀਵੀ ਕੈਮਰੇ ਨੂੰ ਕਬਜ਼ੇ ਵਿੱਚ ਲੈ ਲਿਆ ਤੇ ਬਾਕੀ ਆਰੋਪੀਆਂ ਦੀ ਭਾਲ ਜਾਰੀ ਹੈ।
ਇੱਕ ਨਾ ਮਹਾਂਵੀਰ ਸਿੰਘ ਪੁੱਤਰ ਅੰਮ੍ਰਿਤਪਾਲ ਸਿੰਘ ਵਾਸੀ ਮਹੱਲਾ ਜੱਟਾਂ ਵਾਲਾ ਗੁਰਦੁਆਰਾ ਸਾਹਿਬ ਲਾਗੇ ਮਾਹਲ ਪਿੰਡ 'ਚ ਨਾ ਝਗੜਾ ਹੋਇਆ 25 ਤਰੀਕ ਰਾਤ ਨੂੰ। ਇਹਦੇ ਸਬੰਧ ਵਿੱਚ ਛਾਪਾਮਾਰੀ ਕਰ ਰਹੀ, ਦਰਖਾਸਤ ਲਿਖ ਲਈ ਆ ਤੇ ਤਸਦੀਕ ਕਰਕੇ ਸੀਸੀਟੀਵੀ ਜਿਹੜੇ ਫੋਟੋ ਸੀ ਉਹ ਕਬਜ਼ੇ 'ਚ ਲੈ ਲਈ ਆ ਤੇ ਉਹਦੇ ਵਿੱਚ ਜੋ ਬੰਦੇ ਦੀ ਸ਼ਨਾਖਤ ਉਹਦੇ ਆਧਾਰ ਤੇ ਵੱਧ ਤੋਂ ਵੱਧ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਖੈਰ ਦੇਖਿਆ ਜਾਵੇ ਤਾਂ ਨਿੱਕੀਆਂ ਮੋਟੀਆਂ ਤਕਰਾਰਾਂ ਹੁਣ ਖੂਨੀ ਰੂਪ ਧਾਰਨ ਕਰਨ ਲੱਗੀਆਂ ਨੇ। ਬਾਕੀ ਪੁਲਿਸ ਵੱਲੋਂ ਦੇਖਣਾ ਹੋਵੇਗਾ ਕਿ ਆਰੋਪੀਆਂ ਨੂੰ ਕਦੋਂ ਤੱਕ ਗ੍ਰਿਫਤਾਰ ਕੀਤਾ ਜਾਂਦਾ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।